ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਇਨਫੋਰਮੇਸ਼ਨ ਵਾਲੀ ਅੱਜ ਦੀ ਵੀਡੀਓ ਆਪਣੀ ਹੋਣ ਵਾਲੀ ਹੈ ਵੀ ਜੇਕਰ ਤੁਹਾਡੇ ਕੋਲੇ ਟੂ ਵੀਲਰ, ਥ੍ਰੀ ਵੀਲਰ ਤੇ ਫੋਰ ਵੀਲਰ ਵਹੀਕਲ ਨੇ, ਕਿਉਂਕਿ ਸਰਕਾਰ ਡਰਾਈਵਿੰਗ ਰੂਲਾਂ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਤ ਹੈ ਦਿਨ ਬ ਦਿਨ ਵੱਧਦੇ ਹੋਏ ਐਕਸੀਡੈਂਟਾਂ ਨੂੰ ਲੈ ਕੇ। ਸੋ ਕਾਗਜ਼ਾਂ ਨੂੰ ਵੀ ਪੂਰਾ ਕਰਵਾਉਣ ਤੇ ਲੱਗੀ ਹੋਈ ਹੈ ਤੇ ਤੁਹਾਡੇ ਤੇ ਇੱਕ ਮਿੰਟ ਮਿੰਟ ਤੇ ਨਜ਼ਰ ਰੱਖਦੀ ਹੈ। ਚਾਹੇ ਤੁਸੀਂ ਰੋਡ ਦੇ ਕਿਸੇ ਵੀ ਕੋਨੇ ਤੇ ਹੋਵੋ, ਕੈਮਰੇ ਲੱਗੇ ਹੁੰਦੇ ਨੇ ਜੋ ਕਿ ਤੁਹਾਨੂੰ ਕੈਪਚਰ ਕਰਦੇ ਰਹਿੰਦੇ ਨੇ, ਤੁਹਾਡੀ ਸਪੀਡ ਨੂੰ ਕੈਪਚਰ ਕਰਦੇ ਰਹਿੰਦੇ ਆ। ਕੈਮਰਿਆਂ ਦੇ ਨਾਲ ਲੱਗਿਆ ਹੋਇਆ ਜਿਹੜਾ ਸੈਂਸਰ ਨੇ, ਉਹ ਤੁਹਾਡੇ ਡਾਕੂਮੈਂਟਸ, ਤੁਹਾਡੀ ਸਪੀਡ ਨੂੰ ਕੈਪਚਰ ਕਰ ਲੈਂਦੇ ਆ। ਉਹਨਾਂ ਦੇ ਵਿੱਚ ਕੋਈ ਤਰੁੱਟੀ ਪਾਈ ਜਾਂਦੀ ਹੈ ਤਾਂ ਤੁਹਾਡੀ ਫੋਟੋ ਖਿੱਚ ਕੇ ਤੇ ਨਾਲ ਤੁਹਾਡੀ ਵੀਡੀਓ ਬਣਾ ਕੇ ਉਹ ਟ੍ਰੈਫਿਕ ਰੂਮ ਦੇ ਜਿਹੜਾ ਸਰਵਰ ਆ ਉੱਥੇ ਭੇਜ ਦਿੰਦਾ ਤੇ ਉੱਥੋਂ ਕੱਟਿਆ ਜਾਂਦਾ ਤੁਹਾਡਾ ਚਲਾਨ। ਸੋ ਜੇਕਰ ਤੁਸੀਂ ਵੀ ਰੋਡ 'ਤੇ ਚੱਲਦੇ ਹੋ ਤਾਂ ਬਈ ਆਪਣੀ ਸਪੀਡ ਵਗੈਰਾ ਨੂੰ ਧਿਆਨ 'ਚ ਜ਼ਰੂਰ ਰੱਖ ਕੇ ਚੱਲੋ, ਡਾਕੂਮੈਂਟ ਆਪਦੇ ਪੂਰੇ ਕਰਕੇ ਰੱਖੋ। ਡਾਕੂਮੈਂਟਾਂ ਦੀ ਗੱਲ ਕਰਦੇ ਹਾਂ ਤਾਂ ਮੇਨ ਡਾਕੂਮੈਂਟ ਹੁੰਦਾ ਉਹਦੇ 'ਚ ਇੰਸ਼ੋਰੈਂਸ, ਜਿਹਦੇ ਵਿੱਚ ਆਪਣੀ ਮੋਟੀ ਲੁੱਟ ਹੁੰਦੀ ਹੈ। ਸੋ ਇਸ ਲੁੱਟ ਤੋਂ ਬਚਣ ਲਈ ਅੱਜ ਦੀ ਵੀਡੀਓ ਬਣਾਈ ਹੈ, ਕਿਉਂਕਿ ਤੁਸੀਂ ਬਾਜ਼ਾਰ ਵਿੱਚ ਕੋਈ ਵੀ ਸਮਾਨ ਲੈਣ ਜਾਂਦੇ ਹੋ, ਤੁਹਾਨੂੰ ਪਹਿਲਾਂ ਤੋਂ ਪਤਾ ਹੁੰਦਾ ਵੀ ਅਸੀਂ ਆਹ ਚੀਜ਼ ਲੈਣ ਚੱਲੇ ਹਾਂ ਅਤੇ ਇਸ ਦਾ ਮਾਰਕੀਟ ਦੇ ਵਿੱਚ ਰੇਟ ਇੰਨਾ ਹੈ। ਬਟ ਇੱਥੇ ਬਿਲਕੁਲ ਉਲਟ ਹੈ। ਨਾ ਤਾਂ ਤੁਹਾਨੂੰ ਕੰਪਨੀ ਦਾ ਪਤਾ ਹੁੰਦਾ ਸੀ ਕਿਹੜੀ ਕੰਪਨੀ ਦਾ ਲੈਣਾ ਬੀਮਾ, ਨਾ ਤੁਹਾਨੂੰ ਇਹ ਪਤਾ ਹੁੰਦਾ ਉਹਦਾ ਰੇਟ ਕਿੰਨਾ ਅਤੇ ਨਾ ਤੁਹਾਨੂੰ ਇਹ ਪਤਾ ਹੁੰਦਾ ਵੀ ਉਹਦੇ ਵਿੱਚ ਅਸੀਂ ਕਿਹੜੇ ਕਿਹੜੇ ਕਵਰ ਲੈਣੇ ਆ। ਬਸ ਇੱਕ ਭਰੋਸੇਯੋਗ ਬੰਦਾ ਬੈਠਾ ਹੁੰਦਾ ਜਿਹੜਾ ਤੁਹਾਨੂੰ ਜਿਹੜੀ ਚੀਜ਼ ਫੜਾ ਦਿੰਦਾ, ਤੁਸੀਂ ਚੁੱਪ ਕਰਕੇ ਉਹਦੇ ਤੋਂ ਲੈ ਲੈਂਦੇ ਹੋ, ਉਹਦੇ ਤੋਂ ਮੂੰਹ ਮੰਗਵੇਂ ਪੈਸੇ ਦੇ ਦਿੰਦੇ ਹੋ ਉਹਨੂੰ। ਜੇਕਰ ਉਹ ਤੁਹਾਨੂੰ ਕੋਈ ਪੰਤਾਲੀ ਹਜ਼ਾਰ ਰੁਪਈਆ ਮੰਗਦਾ ਤਾਂ ਤੁਸੀਂ ਉਸ ਨੂੰ ਚੁਤਾਲੀ ਹਜ਼ਾਰ ਰੁਪਈਆ ਦੇ ਕੇ ਬੜੇ ਖੁਸ਼ ਹੁੰਦੇ। ਪਰ ਕੀ ਤੁਹਾਨੂੰ ਪਤਾ ਹੈ ਵੀ ਉਹਦੇ ਬੀਮੇ ਦੇ ਵਿੱਚ ਕੰਪਨੀ ਤੁਹਾਡੇ ਤੋਂ ਵੀਹ ਵੀਹ ਹਜ਼ਾਰ ਰੁਪਈਆ ਕਮਾ ਰਹੀ ਹੁੰਦੀ ਹੈ? ਉਹਦਾ ਇਹ ਰੀਜ਼ਨ ਹੁੰਦਾ ਵੀ ਤੁਹਾਡੇ ਕੋਲੇ ਨੌਲੇਜ ਨਹੀਂ ਹੁੰਦੀ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜ਼ਰੂਰ ਵੇਖਿਓ। ਮੈਂ ਗਾਰੰਟੀ ਨਾਲ ਕਹਿਣਾ ਤੁਹਾਨੂੰ ਪੰਜ ਹਜ਼ਾਰ ਤੋਂ ਲੈ ਕੇ ਤੇ ਵੀਹ ਹਜ਼ਾਰ ਰੁਪਈਏ ਤੱਕ ਦੀ ਬਚਤ ਹੋਏਗੀ ਜੇਕਰ ਤੁਹਾਡੇ ਕੋਲ ਪੂਰੀ ਨੌਲੇਜ ਹੋਏਗੀ। ਸੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਛੋਟਾ ਜਿਹਾ ਐਕਸਪੀਰੀਅੰਸ ਵੀ ਸਾਂਝਾ ਕਰਾਂਗੇ। ਮੇਰਾ ਇੱਕ ਫਰੈਂਡ ਸੀ, ਉਹਨੇ ਹਾਲ ਹੀ ਵਿੱਚ ਇੱਕ ਬਰੀਜ਼ਾ ਲਈ ਹੈ। ਬਰੀਜ਼ਾ ਲੈਣ 'ਤੇ ਉਹਦੇ ਤੋਂ ਚੁਤਾਲੀ ਹਜ਼ਾਰ ਤਿੰਨ ਸੌ ਕੁਛ ਰੁਪਈਏ ਕਿਸੇ ਕੰਪਨੀ ਵੱਲੋਂ ਉਹਦੇ ਤੋਂ ਚਾਰਜ ਕੀਤੇ ਗਏ। ਸੋ ਜੇਕਰ ਉਹਨੇ ਪਹਿਲਾਂ ਬਈ ਵੀਡੀਓ ਦੇਖੀ ਹੁੰਦੀ ਤਾਂ ਉਹਦੇ ਜ਼ਰੂਰ ਪੇਮੈਂਟ ਬਚ ਜਾਣੀ ਸੀ। ਸੋ ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਕਿੱਥੋਂ ਕੀ ਕਰਨਾ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਜਾਣਾ ਜੀ ਆਪਣੇ ਗੂਗਲ ਕ੍ਰੋਮ ਦੇ ਵਿੱਚ। ਗੂਗਲ ਕ੍ਰੋਮ ਦੇ ਵਿੱਚ ਤੁਸੀਂ ਸਰਚ ਕਰਨਾ ਹੈ ਮਾਈ ਪਾਲਿਸੀ ਬਾਜ਼ਾਰ। ਇਹ ਮੇਰੀ ਆਪਦੀ ਮਨਪਸੰਦ ਦਾ ਬਈ ਸਾਈਟ ਹੈ, ਤੁਸੀਂ ਕਿਸੇ ਵੀ ਸਾਈਟ ਤੋਂ ਕਿਵੇਂ ਵੀ ਕਰ ਸਕਦੇ ਹੋ। ਇਹਦੇ 'ਚ ਮੈਂ ਕਿਸੇ ਤੋਂ ਕੁਛ ਨਹੀਂ ਲਿਆ ਜਾਂ ਕਿ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ।
ਬਸ ਤੁਹਾਨੂੰ ਨੌਲੇਜ ਦੇਣ ਲਈ ਇੱਕ ਵਾਰੀ ਤੁਹਾਨੂੰ ਜਸਟ ਨਾਮ ਲੈ ਕੇ ਦੱਸਣਾ ਜ਼ਰੂਰੀ ਹੈ, ਤਾਂ ਕਰਕੇ ਇਹਦਾ ਯੂਜ਼ ਕਰ ਰਿਹਾ। ਜਿਵੇਂ ਆਪਾਂ ਪਾਲਿਸੀ ਬਾਜ਼ਾਰ ਦੇ ਉੱਤੇ ਜਾਂਦੇ ਹਾਂ, ਤੁਹਾਨੂੰ ਕਾਫੀ ਸਾਈਟਸ ਦਿਖ ਜਾਂਦੀਆਂ, ਬਟ ਇਹ ਜਿਹੜੀ ਤੁਸੀਂ ਤੁਹਾਨੂੰ ਨੀਚੇ ਦਿਖ ਰਹੀ ਆ ਪਾਲਿਸੀ ਬਾਜ਼ਾਰ, ਇਹਦਾ ਪੀ ਬੀ ਦੇਖ ਲਿਓ, ਇਹਦੇ 'ਤੇ ਕਲਿੱਕ ਕਰਨਾ ਜੀ। ਇਹਦੇ 'ਤੇ ਕਲਿੱਕ ਕਰਕੇ ਤੁਹਾਨੂੰ ਅੱਗੇ ਕਾਫੀ ਸਾਰੀਆਂ ਆਪਸ਼ਨਸ ਮਿਲ ਜਾਂਦੀਆਂ ਬੀਮੇ ਦੇ ਰਿਲੇਟਡ, ਬਹੁਤ ਸਾਰੀਆਂ ਮਿਲਣੀਆਂ ਬਈ ਜਿਵੇਂ ਕਿਸੇ ਨੇ ਟੂ ਵੀਲਰ ਦਾ ਜਾਂ ਫੋਰ ਵੀਲਰ ਦਾ ਤੁਸੀਂ ਦੇਖ ਸਕਦੇ ਹੋ, ਹੋਰ ਵੀ ਕਈ ਤਰ੍ਹਾਂ ਦੀਆਂ ਮੈਡੀਕਲ ਜਾਂ ਕੋਈ ਟਰੈਵਲ ਦੀਆਂ, ਕਿਸੇ ਤਰ੍ਹਾਂ ਦਾ ਵੀ ਬੀਮਾ ਹੁੰਦਾ ਇੱਥੇ ਅਵੇਲੇਬਲ ਹੁੰਦਾ। ਸੋ ਆਪਾਂ ਫੋਰ ਵੀਲਰ ਵਾਲੇ ਕਾਰ ਨੂੰ ਸਿਲੈਕਟ ਕੀਤਾ ਜੀ। ਇੱਥੇ ਤੁਸੀਂ ਆਪਦੀ ਗੱਡੀ ਦਾ ਨੰਬਰ ਪਾ ਦੇਣਾ ਜੀ ਅਤੇ ਇੱਥੇ ਤੁਸੀਂ ਮੈਂਸ਼ਨ ਕਰਨਾ ਹੈ ਜੀ ਆਪਣੇ ਵਹੀਕਲ ਦਾ ਨੰਬਰ ਅਤੇ ਵਿਊ ਪ੍ਰਾਈਸ 'ਤੇ ਕਲਿੱਕ ਕਰਕੇ ਕੁਝ ਐਵੇਂ ਦਾ ਤੁਹਾਡੇ ਅੱਗੇ ਡਿਸਪਲੇ ਹੋਏਗਾ ਕਿ ਤੁਸੀਂ ਇਸ ਤੋਂ ਪਹਿਲਾਂ ਕੋਈ ਕਲੇਮ ਲਿਆ ਹੈ ਜਾਂ ਨਹੀਂ ਲਿਆ ਹੈ। ਇਹਨੂੰ ਯੈਸ ਨੋ ਜਾਂ ਤੁਸੀਂ ਨਾਟ ਸ਼ੋਰ ਕਰ ਸਕਦੇ ਹੋ ਬਈ। ਸੋ ਜਦੋਂ ਇਹਨੂੰ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡਾ ਸਾਰੀ ਡਿਟੇਲ ਅੱਗੇ ਆ ਜਾਏਗੀ, ਤੁਸੀਂ ਦੇਖ ਸਕਦੇ ਹੋ ਵੀ ਤੁਹਾਡੇ ਵਾਸਤੇ ਕਿਹੜਾ ਬੈਸਟ ਹੈ। ਬਟ ਵੀਡੀਓ ਨੂੰ ਹਜੇ ਤੁਸੀਂ ਸਕਿਪ ਨਾ ਕਰਿਓ, ਅੱਗੇ ਮੈਂ ਅਠਾਰਾਂ ਸਟੈਪ ਵਾਈਜ਼ ਸਟੈਪ ਤੁਹਾਨੂੰ ਦੱਸਾਂਗਾ ਕਿਵੇਂ ਕੀ ਕੀ ਕਿਹੜੇ ਕਿਹੜੇ ਪਲਾਨ ਤੁਹਾਨੂੰ ਲੈਣੇ ਚਾਹੀਦੇ ਆ। ਮੈਂ ਤੁਹਾਨੂੰ ਦੱਸਾਂਗਾ ਕਿਹੜੀ ਚੀਜ਼ ਤੁਹਾਡੇ ਵਾਸਤੇ ਯੂਜ਼ਫੁੱਲ ਹੈ ਅਤੇ ਕਿਹੜੀ ਨਹੀਂ ਹੈ। ਕਈ ਵਾਰੀ ਆਪਾਂ ਅਨਨਸੈਸਰੀ ਚੀਜ਼ਾਂ ਦੇ ਪੈਸੇ ਦੇ ਕੇ ਆ ਜਾਂਦੇ ਹਾਂ ਜਿਹਦੀ ਸਾਨੂੰ ਜ਼ਰੂਰਤ ਹੀ ਨਹੀਂ ਸੀ। ਸੋ ਮੇਰਾ ਅੱਜ ਦਾ ਵਿਸ਼ਾ ਸੀਗਾ ਵੀ ਨਵੀਂ ਕਾਰ ਦੀ ਰਜਿਸਟ੍ਰੇਸ਼ਨ ਲੈਣ ਵੇਲੇ ਤੁਸੀਂ ਕੀ ਕੀ ਸਾਵਧਾਨੀਆਂ ਰੱਖਣੀਆਂ, ਕੀ ਕੁਛ ਕਰਨਾ ਹੈ। ਪ੍ਰੋਸੈਸ ਆਪਣਾ ਪਹਿਲਾਂ ਵਾਲਾ ਸੇਮ ਹੀ ਹੈ। ਤੁਸੀਂ ਪਹਿਲਾਂ ਕਾਰ ਇੰਸ਼ੋਰੈਂਸ 'ਤੇ ਕਲਿੱਕ ਕਰ ਦੇਣਾ ਜੀ। ਥੱਲੇ ਨੀਚੇ ਤੁਸੀਂ ਦੇਖ ਸਕਦੇ ਹੋ ਲਿਖਿਆ ਜੀ ਬ੍ਰੈਂਡ ਨਿਊ ਕਾਰ 'ਤੇ ਕਲਿੱਕ ਹੇਅਰ। ਜਦੋਂ ਤੁਸੀਂ ਉੱਥੇ ਕਲਿੱਕ ਕਰੋਗੇ ਤਾਂ ਅੱਗੇ ਐਵੇਂ ਦਾ ਤੁਹਾਡੇ ਅੱਗੇ ਨਿਕਲ ਜੇਗਾ। ਆਪਦੇ ਏਰੀਏ ਦਾ ਤੁਸੀਂ ਪਾ ਲੈਣਾ ਜੀ ਕੋਡ, ਜਿਵੇਂ ਮੇਰਾ ਸ਼੍ਰੀ ਮੁਕਤਸਰ ਸਾਹਿਬ ਹੈ, ਮੈਂ ਪਾਵਾਂਗਾ ਪੀ ਬੀ ਤੀਹ। ਜਦੋਂ ਪਾਵਾਂਗਾ ਤਾਂ ਆ ਜਾਏਗਾ ਸ਼੍ਰੀ ਮੁਕਤਸਰ ਸਾਹਿਬ, ਉਹਨੂੰ ਮੈਂ ਕਲਿੱਕ ਕਰ ਲਵਾਂਗਾ ਜੀ ਆਪਦੇ ਆਰ ਟੀ ਓ ਦਾ ਜਿਹੜਾ ਹੈਗਾ। ਫਿਰ ਤੁਹਾਨੂੰ ਆਪਸ਼ਨ ਆਉਂਦੀ ਹੈ ਵੀ ਤੁਸੀਂ ਕਿਹੜੇ ਬ੍ਰੈਂਡ ਦੀ ਗੱਡੀ ਲੈਣੀ ਚਾਹੁੰਦੇ ਹੋ, ਤਾਂ ਮੈਂ ਮਰੂਤੀ ਸੁਜ਼ੂਕੀ ਦੀ ਸਿਲੈਕਟ ਕਰ ਲਈ ਹੈ। ਸਾਰੇ ਵੇਰੀਐਂਟ ਤੁਹਾਡੇ ਸਾਹਮਣੇ ਆ ਜਾਣਗੇ। ਮੈਂ ਬਰੀਜ਼ਾ ਸਿਲੈਕਟ ਕਰ ਲਈ। ਬਰੀਜ਼ਾ ਸਿਲੈਕਟ ਕਰਕੇ ਅੱਗੇ ਆ ਗਿਆ ਜੀ ਪੈਟਰੋਲ ਦੀ, ਸੀ ਐਨ ਜੀ ਦੀ, ਜਾਂ ਕੋਈ ਤੁਸੀਂ ਬਾਅਦ 'ਚ ਸੀ ਐਨ ਜੀ ਲਵਾਈ ਹੈ। ਮੈਂ ਕਰ ਲਿਆ ਜੀ ਪੈਟਰੋਲ ਨੂੰ। ਇੱਥੇ ਦੋਸਤੋ ਥੋੜ੍ਹਾ ਜਿਹਾ ਭੁਲੇਖਾ ਨਾ ਖਾ ਜਿਓ, ਜਿਹੜਾ ਵੇਰੀਐਂਟ ਤੁਸੀਂ ਸਿਲੈਕਟ ਕਰ ਰਿਹਾ ਜਾਂ ਤੁਸੀਂ ਲੈਣਾ ਹੈ ਸਿਰਫ ਉਹੀ ਸਿਲੈਕਟ ਕਰਿਓ, ਪੈਟਰੋਲ, ਸੀ ਐਨ ਜੀ। ਕਈ ਵੇਰੀਐਂਟ ਦੇ ਨਾਲ ਲਿਖਿਆ ਹੋਊਗਾ A T M T. A T ਹੁੰਦਾ ਆਟੋਮੈਟਿਕ ਟਰਾਂਸਮਿਸ਼ਨ ਅਤੇ ਐਮ ਟੀ ਹੁੰਦਾ ਮੈਨੂਅਲ ਟਰਾਂਸਮਿਸ਼ਨ। ਸੋ ਗੱਡੀ ਦੀ ਸੀ ਸੀ ਦਾ ਵੀ ਤੁਸੀਂ ਧਿਆਨ ਰੱਖਣਾ। ਸੋ ਆਜੋ ਕਰਦੇ ਹਾਂ ਅੱਗੇ, ਆਪਾਂ ਫਿਰ ਚੱਲਦੇ ਹਾਂ ਵੈਬਸਾਈਟ 'ਤੇ। ਇੱਥੇ ਮੈਂ ਉਦਾਹਰਨ ਦੇ ਤੌਰ 'ਤੇ ਆਪਦਾ ਵੇਰੀਐਂਟ ਸਿਲੈਕਟ ਕਰਨ ਲੱਗਿਆ ਸਮਾਰਟ ਹਾਈਬ੍ਰਿਡ ਵੀ ਐਕਸ ਆਈ ਚੌਦਾਂ ਸੌ ਬਾਹਠ ਸੀ ਸੀ, ਜਿਹੜਾ ਕਿ ਅਦਰ ਵੇਰੀਐਂਟ ਦਾ ਪਹਿਲਾ ਵੇਰੀਐਂਟ ਹੈ ਜੀ।
ਇਸ ਤੇ ਕਲਿੱਕ ਕਰਨ ਤੋਂ ਬਾਅਦ ਕੁਝ ਐਵੇਂ ਦਾ ਮੇਰੇ ਕੋਲੇ ਮੀਨੂ ਖੁੱਲ੍ਹ ਗਿਆ, ਜਿਹਦੇ ਉੱਪਰ ਉਹਨੇ ਨੇਮ ਮੰਗਿਆ। ਨੇਮ ਉਹਦਾ ਲਿਖਣਾ ਜਿਹਦੇ ਨਾਮ ਤੇ ਆਪਾਂ ਆਰ ਸੀ ਬਣਾਉਣੀ ਹੈ, ਇੱਕ ਹੋਰ ਕਿਸੇ ਦਾ ਨਾਮ ਨਹੀਂ ਲਿਖਣਾ। ਇੱਥੇ ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦੇਣਾ ਜੀ ਅਤੇ ਵਿਊ ਪ੍ਰਾਈਜ਼ਸ 'ਤੇ ਕਲਿੱਕ ਕਰਨਾ ਹੈ। ਵਿਊ ਪ੍ਰਾਈਜ਼ਸ 'ਤੇ ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਆਪਣੇ ਤੋਂ ਮੰਗਦਾ ਤੁਸੀਂ ਗੱਡੀ ਕਦੋਂ ਖਰੀਦ ਰਹੇ ਹੋ, ਕੱਲ੍ਹ, ਸੱਤ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਕੁਛ ਵੀ ਕਰ ਸਕਦੇ ਹੋ। ਇਹਨੂੰ ਮੈਂ ਕਰ ਲੈਂਦਾ ਹਾਂ ਜੀ ਸੈਵਨ ਡੇਜ਼ ਦੇ ਅੰਦਰ। ਅਤੇ ਆਪਣਾ ਗੱਡੀ ਦਾ ਸ਼ੋਅਰੂਮ ਪ੍ਰਾਈਜ਼ ਵੀ ਲਿਖ ਇੱਥੇ ਲਿਖਣਾ ਹੈ। ਜੇਕਰ ਤੁਹਾਨੂੰ ਉਹ ਵੀ ਨਹੀਂ ਪਤਾ ਤਾਂ ਨੀਚੇ ਜਾ ਕੇ ਤੁਸੀਂ ਇੱਕ ਆਪਸ਼ਨ ਤੁਹਾਨੂੰ ਦਿਖ ਰਹੀ ਹੈ, ਤਾਂ ਉੱਥੇ ਜਾ ਕੇ ਤੁਸੀਂ ਸਰਚ ਵੀ ਕਰ ਸਕਦੇ ਹੋ ਆਪਦੇ ਵੇਰੀਐਂਟ ਦੇ ਹਿਸਾਬ ਨਾਲ। ਸਬਮਿਟ ਦੇ ਨੀਚੇ ਤੁਹਾਨੂੰ ਦਿਖ ਰਿਹਾ ਹੋਵੇਗਾ। ਸੋ ਮੈਂ ਇੱਥੇ ਅਪਰੋਕਸ ਬਾਰਾਂ ਲੱਖ ਰੁਪਈਆ ਜਦੋਂ ਪਾ ਦਿੰਦਾ ਮੇਰੀ ਗੱਡੀ ਦਾ ਪ੍ਰਾਈਜ਼, ਤਾਂ ਮੇਰੇ ਕੋਲ ਐਵੇਂ ਦਾ ਮੀਨੂ ਖੁੱਲ੍ਹ ਜਾਂਦਾ ਇੱਕ। ਤੁਸੀਂ ਦੇਖ ਸਕਦੇ ਹੋ, ਮੈਂ ਇਕੱਲਾ ਇਕੱਲਾ ਕਰਕੇ ਤੁਹਾਨੂੰ ਸਮਝਾਉਣਾ ਹੈ ਵੀ ਇਹ ਵੈਬਸਾਈਟ ਕਿਵੇਂ ਯੂਜ਼ ਕਰਨੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਲੈਫਟ ਸਾਈਡ ਉੱਪਰ ਵਾਲੀ ਸਾਈਡ ਇਹਨੇ ਮੈਨੂੰ ਦੱਸਿਆ ਵੀ ਤੁਹਾਡਾ ਮੁਕਤਸਰ ਦਾ ਰਜਿਸਟ੍ਰੇਸ਼ਨ ਹੈ ਅਤੇ ਬਰੀਜ਼ਾ ਤੁਹਾਡੀ ਗੱਡੀ ਹੈ। ਨੀਚੇ ਉਹਨੇ ਦਿਖਾਤਾ ਜੀ ਮੈਨੂੰ I D cover, ਜੋ ਕਿ ਹੈ ਗਿਆਰਾਂ ਲੱਖ ਚਾਲੀ ਹਜ਼ਾਰ। ਸੋ ਇਹ ਕਦੇ ਵੀ ਪੂਰੀ ਪੇਮੈਂਟ ਨਹੀਂ ਦਿੰਦੇ ਜੀ ਆਪਾਂ ਨੂੰ, ਪੰਜ ਪਰਸੈਂਟ ਇਹਦੇ ਵਿੱਚੋਂ ਲੈਸ ਹੁੰਦਾ ਜੀ, ਕਦੇ ਵੀ ਕੰਪਨੀ ਆਪਾਂ ਨੂੰ ਪੂਰਾ ਨਹੀਂ ਦਿੰਦੀ। ਸੋ ਇਸ ਕਰਕੇ ਮੈਂ ਬਾਰਾਂ ਲੱਖ ਐਕਸ ਸ਼ੋਰੂਮ ਪਾਇਆ ਸੀ ਅਤੇ ਗਿਆਰਾਂ ਲੱਖ ਚਾਲੀ ਹਜ਼ਾਰ ਇਸ ਨੇ ਮੈਨੂੰ ਮੇਰੀ ਡੈਪਰੀਸ਼ੀਏਸ਼ਨ ਪੰਜ ਪਰਸੈਂਟ ਤੋਂ ਬਾਅਦ ਗਿਆਰਾਂ ਲੱਖ ਚਾਲੀ ਹਜ਼ਾਰ ਸ਼ੋਅ ਕੀਤਾ। ਸੋ ਆਜੋ ਅੱਗੇ ਗੱਲ ਕਰਦੇ ਹਾਂ sort and filter. Sort and filter ਦੇ ਵਿੱਚ ਰਿਕਮੈਂਡਡ ਐਡਰੈਸ ਆ ਜਾਂਦਾ ਵੀ ਉਹਦੇ 'ਤੇ ਪਹਿਲੇ ਨੰਬਰ 'ਤੇ ਆਪਣੇ ਕੋਲੇ ਆਉਂਦਾ ਜ਼ੀਰੋ ਡੈਪਰੀਸ਼ੀਏਸ਼ਨ। ਸੋ ਪਹਿਲਾਂ ਪਹਿਲਾਂ ਇਹ ਕੰਪਨੀ ਵੱਲੋਂ ਲੈ ਲੈਣਾ ਚਾਹੀਦਾ। ਪੰਜ ਸਾਲ ਤੱਕ ਇਹ ਆਫਰ ਕਰਦੀ ਹੈ ਕੰਪਨੀ। ਇਹਦਾ ਮਤਲਬ ਹੁੰਦਾ ਵੀ ਆਪਾਂ ਨੂੰ ਘਸਾਵਟ ਦਾ ਕੋਈ ਪੈਸਾ ਨਹੀਂ ਕੱਟਦੀ, ਆਪਾਂ ਨੂੰ ਫੁੱਲ ਕੰਪਨੀ ਕਲੇਮ ਦੇ ਦਿੰਦੀ ਹੈ। ਦੂਜੇ ਨੰਬਰ 'ਤੇ ਆ ਜਾਂਦਾ ਰੋਡ ਸਾਈਡ ਅਸਿਸਟੈਂਟ। ਇਹ ਆਪਾਂ ਨੂੰ ਲੈ ਲੈਣਾ ਚਾਹੀਦਾ। ਆਪਣਾ ਰਸਤੇ ਵਿੱਚ ਕਿਤੇ ਟਾਇਰ ਪੈਂਚਰ ਹੋ ਗਿਆ, ਪੈਟਰੋਲ ਖਤਮ ਹੁੰਦਾ, ਤਾਂ ਕੰਪਨੀ ਵਾਲੇ ਆਪਾਂ ਨੂੰ ਉੱਥੇ ਸਰਵਿਸ ਪ੍ਰੋਵਾਈਡ ਕਰਨਗੇ। ਤੀਜੇ ਨੰਬਰ 'ਤੇ ਆ ਗਿਆ ਜੀ ਇੰਜਨ ਪ੍ਰੋਟੈਕਸ਼ਨ। ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿਉਂਕਿ ਇਹਦੇ ਵਿੱਚ ਇਹ ਹੁੰਦਾ ਵੀ ਤੁਹਾਡੀ ਗੱਡੀ ਠੀਕ ਠਾਕ ਹੈ, ਤੁਹਾਡਾ ਇੰਜਨ ਖਰਾਬ ਹੋ ਗਿਆ, ਇੰਜਨ ਖਰਾਬ ਹੋਣ ਦੀ ਵਜ੍ਹਾ ਹੋ ਗਈ, ਫਰਜ਼ ਕਰੋ ਉਹਦੇ 'ਚ ਪਾਣੀ ਪੈ ਗਿਆ ਜਾਂ ਕਿਸੇ ਵਜ੍ਹਾ ਕਰਕੇ ਤੁਹਾਡਾ ਇੰਜਨ ਸੀਜ਼ ਹੋ ਜਾਂਦਾ ਜਾਂ ਗੇਅਰ ਬਾਕਸ ਖਰਾਬ ਹੋ ਜਾਂਦਾ, ਇਹੋ ਜਿਹੀ ਕੰਡੀਸ਼ਨ ਦੇ ਵਿੱਚ ਇੰਸ਼ੋਰੈਂਸ ਕੰਪਨੀ ਤੁਹਾਡੇ ਇੰਜਨ ਨੂੰ ਪ੍ਰੋਟੈਕਟ ਕਰਕੇ ਦਿੰਦੀ ਹੈ। ਇਹਦਾ ਕੋਈ ਇਹਨੂੰ ਜ਼ਰੂਰ ਲੈਣਾ ਚਾਹੀਦਾ। ਇਹ ਜ਼ਿਆਦਾਤਰ ਇਹੋ ਜਿਹੇ ਏਰੀਆ ਵਾਸਤੇ ਹੁੰਦਾ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਰਹਿੰਦਾ, ਜਿਹੜੇ ਸ਼ਹਿਰਾਂ ਵਿੱਚ ਜਾਂ ਕਈ ਪਹਾੜੀ ਏਰੀਏ ਦੇ ਵਿੱਚ ਜਿੱਥੇ ਫਲੱਡ ਵਗੈਰਾ ਜ਼ਿਆਦਾ ਆਉਂਦੇ ਰਹਿੰਦੇ ਆ। ਚੌਥੇ ਨੰਬਰ 'ਤੇ ਆਉਂਦਾ ਕੰਜ਼ਿਊਮੇਬਲ ਜੀ। ਕੰਜ਼ਿਊਮੇਬਲ ਮੀਨਸ ਜਿਹੜੀਆਂ ਕੰਜ਼ਿਊਮ ਹੋ ਜਾਂਦੀਆਂ, ਜਿਵੇਂ ਤੁਹਾਡਾ ਲੁਬਰੀਕੈਂਟ ਹੋ ਗਿਆ, ਇੰਜਨ ਆਇਲ ਹੋ ਗਿਆ ਜਾਂ ਗੈਸ ਦੀ ਲੀਕੇਜ ਹੋ ਗਈ। ਜੇਕਰ ਇਹ ਤੁਹਾਡਾ ਲੋਸ ਹੁੰਦਾ ਤਾਂ ਇਹ ਕੰਪਨੀ ਦੁਆਰਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਵੇਗਾ ਜੇਕਰ ਇਹਨਾਂ ਦੇ ਵਿੱਚ ਕੋਈ ਪ੍ਰੋਬਲਮ। ਇਹ ਵੀ ਲੈ ਲੈਣਾ ਚਾਹੀਦਾ ਹੈ। ਅੱਗੇ ਆਉਂਦਾ ਜੀ other add on. Other add on ਦੇ ਵਿੱਚ ਆਉਂਦਾ ਕੀ ਐਂਡ ਲੌਕਸ। ਇਹਦੇ ਵਿੱਚ ਜੇਕਰ ਤੁਹਾਡਾ ਕੀ ਐਂਡ ਲੌਕ ਖਰਾਬ ਹੋ ਜਾਂਦਾ ਤਾਂ ਕੰਪਨੀ ਫ੍ਰੀ ਆਫ ਕਾਸਟ ਤੁਹਾਨੂੰ ਚੇਂਜ ਕਰਕੇ ਦਿੰਦੀ ਹੈ ਜੀ।
ਅੱਗੇ ਆ ਗਿਆ ਜੀ invoice price cover. Invoice price cover ਦਾ ਮਤਲਬ ਹੁੰਦਾ ਹੈ ਤੁਹਾਡੇ ਜਿੰਨੇ ਵੀ ਪੈਸੇ ਗੱਡੀ ਤੇ ਲੱਗੇ ਹੈ, ਜਿਵੇਂ ਆਪਾਂ ਪਹਿਲਾਂ ਡੈਪਰੀਸ਼ੀਏਸ਼ਨ ਦੀ ਗੱਲ ਕਰਕੇ ਹਟੇ ਹਾਂ ਵੀ ਪੰਜ ਪਰਸੈਂਟ ਘੱਟ ਕੇ ਕੰਪਨੀ ਤੁਹਾਨੂੰ ਕਲੇਮ ਦਿੰਦੀ ਹੈ, ਪਰ ਇੱਥੇ ਤੁਸੀਂ ਉਹਦਾ ਫੁੱਲ ਚਾਰਜਸ ਲੈ ਸਕਦੇ ਹੋ। ਜਿਵੇਂ ਬਾਰਾਂ ਲੱਖ ਦੀ ਗੱਡੀ ਲਈ ਉੱਪਰ ਬੀਮਾ ਕਰਵਾਇਆ, ਕੋਈ ਅਲੋਏ ਵੀਲ ਪਵਾ ਲੈਂਦੇ ਹੋ, ਤਾਂ ਉੱਥੇ ਤੁਸੀਂ ਫੁੱਲ ਕੰਪਨੀ 'ਤੇ ਕਲੇਮ ਕਰ ਸਕਦੇ ਹੋ। ਤੁਹਾਡੀ ਗੱਡੀ ਚੋਰੀ ਹੁੰਦੀ ਹੈ ਤਾਂ ਤੁਹਾਨੂੰ ਫੁੱਲ ਚਾਰਜਸ ਦੇਵੇਗੀ। ਅੱਗੇ ਆ ਜਾਂਦਾ ਜੀ ਟਾਇਰ ਪ੍ਰੋਟੈਕਸ਼ਨ। ਵੈਸੇ ਤਾਂ ਟਾਇਰ ਪ੍ਰੋਟੈਕਸ਼ਨ ਤੁਹਾਨੂੰ ਕੰਪਨੀ ਵੱਲੋਂ ਵੀ ਦਿੱਤਾ ਜਾਂਦਾ ਹੈ, ਟਾਇਰਾਂ ਦੀ ਕੰਪਨੀ ਵੱਲੋਂ ਵੀ, ਜੇਕਰ ਤੁਹਾਡਾ ਟਾਇਰ ਫੁੱਲ ਜਾਂਦਾ ਹੈ ਜਾਂ ਕੋਈ ਖਰਾਬ ਹੋ ਜਾਂਦਾ ਹੈ। ਪਰ ਇੱਥੇ ਤੁਸੀਂ ਐਡੀਸ਼ਨਲ ਵੀ ਲੈ ਸਕਦੇ ਹੋ ਵੀ ਜੇਕਰ ਕਿਸੇ ਹੋਰ ਵਜ੍ਹਾ ਕਰਕੇ ਤੁਹਾਡੇ ਟਾਇਰ ਦੇ ਵਿੱਚ ਕੱਟ ਲੱਗ ਗਿਆ ਜਾਂ ਤੁਹਾਡਾ ਟਾਇਰ ਪਾਟ ਗਿਆ ਕਿਸੇ ਹੋਰ ਅਣਸੁਖਾਵੀਂ ਘਟਨਾ ਨਾਲ, ਤਾਂ ਤੁਸੀਂ ਇੱਥੋਂ ਕੰਪਨੀ ਤੋਂ ਵੀ ਕਲੇਮ ਲੈ ਸਕਦੇ ਹੋ ਜੀ। ਅੱਗੇ ਆਪਸ਼ਨ ਆਉਂਦੀ ਹੈ ਜੀ ਸੌਰਟ ਬਾਏ। ਸੌਰਟ ਬਾਏ ਦੇ ਵਿੱਚ ਤੁਸੀਂ ਕੰਪਨੀਆਂ ਨੂੰ ਸੌਰਟ ਕਰ ਸਕਦੇ ਹੋ ਵੀ ਕਿਹੜਾ ਤੁਹਾਨੂੰ ਮਹਿੰਗਾ ਦੇ ਰਿਹਾ ਜਾਂ ਤੁਸੀਂ ਇੱਕ ਵਧੀਆ ਬ੍ਰਾਂਡ ਯੂਜ਼ ਕਰਨਾ ਹੈ, ਉਹਦਾ ਪ੍ਰਾਈਜ਼ ਲੋ ਟੂ ਹਾਈ ਜਾਣ ਕਿ ਹਾਈ ਟੂ ਲੋ ਜਾਣ, ਤੁਸੀਂ ਉਹਨੂੰ ਸੌਰਟ ਕਰ ਸਕਦੇ ਹੋ। ਅਗਲੀ ਆਪਸ਼ਨ ਆਉਂਦੀ ਹੈ ਜੀ ਡਿਡਕਟੀਬਲ। ਇਹ ਬਈ ਬਹੁਤ ਮਤਲਬ ਯੂਜ਼ਲੈਸ ਚੀਜ਼ ਹੈ ਇੱਕ। ਇਹਦਾ ਮਤਲਬ ਹੁੰਦਾ ਡਿਡਕਟੀਬਲ ਦਾ, ਜਿਵੇਂ ਤੁਸੀਂ ਉੱਪਰ ਪੱਚੀ ਸੌ ਦੇਖ ਰਹੇ ਹੋ ਵੀ ਜਦੋਂ ਤੁਸੀਂ ਕਲੇਮ ਲੈਣਾ ਹੈ ਤਾਂ ਪੱਚੀ ਸੌ ਰੁਪਈਆ ਪੇ ਕਰ ਦਿਓਗੇ, ਪਝੱਤਰ ਸੌ ਪੇ ਕਰ ਦਿਓਗੇ, ਬਾਕੀ ਚਾਰਜ ਕੰਪਨੀ ਦੇਵੇਗੀ। ਸੋ ਇਹ ਬਿਲਕੁਲ ਯੂਜ਼ਲੈਸ ਹੈ। ਇੱਕ ਵਾਰੀ ਤਾਂ ਹੁਣ ਤੁਸੀਂ ਬੀਮੇ 'ਤੇ ਪੈਸਾ ਲਾ ਰਹੇ ਹੋ, ਫਿਰ ਇਹ ਥੋੜ੍ਹਾ ਜਿਹਾ ਡਿਸਪਿਊਟ ਇੱਕ ਰੌਲੇ ਜਿਹੇ ਵਾਲੀ ਗੱਲ ਬਣ ਜਾਂਦੀ ਹੈ ਕੰਪਨੀ ਨਾਲ। ਕੰਪਨੀ ਕਹਿ ਦਿੰਦੀ ਹੈ ਤੁਸੀਂ ਇੰਨੇ ਪੈਸੇ ਦੇਣੇ ਸੀ। ਸੋ ਇਹਨੂੰ ਤੁਸੀਂ ਅਵੋਇਡ ਕਰਨਾ, ਇਹ ਕਦੇ ਵੀ ਨਹੀਂ ਲੈਣਾ। ਅਗਲੀ ਆਪਸ਼ਨ ਆਉਂਦੀ ਹੈ ਜੀ ਐਕਸੀਡੈਂਟ ਕਵਰ। ਇਹਦੇ ਵਿੱਚ ਆ ਜਾਂਦਾ ਜੀ ਓਨਰ ਡਰਾਈਵਰ, ਮਤਲਬ ਜਿਹਦੇ ਨਾਮ 'ਤੇ ਗੱਡੀ ਹੈ ਉਹੀ ਡਰਾਈਵਰ ਹੈ ਅਤੇ ਗੱਡੀ ਚਲਾ ਰਿਹਾ। ਜੇਕਰ ਕੋਈ ਨੁਕਸਾਨ ਹੁੰਦਾ ਹੈ ਡਰਾਈਵਰ ਦਾ, ਕੋਈ ਉਹਦੇ ਸੱਟ ਵੱਜਦੀ ਹੈ ਜਾਂ ਉਹਦੀ ਡੈਥ ਹੋ ਜਾਂਦੀ ਹੈ, ਤਾਂ ਇਹ ਉਹ ਕਵਰ ਕਰਨ ਵਾਲਾ ਆਪਸ਼ਨ ਹੈ। ਸੈਕਿੰਡ ਨੰਬਰ 'ਤੇ ਹੈ, ਜੇਕਰ ਤੁਸੀਂ ਕੋਈ ਡਰਾਈਵਰ ਹਾਇਰ ਕੀਤਾ ਹੋਇਆ, ਤੁਹਾਡੀ ਗੱਡੀ ਨੂੰ ਕੋਈ ਡਰਾਈਵਰ ਚਲਾ ਰਿਹਾ ਤਾਂ ਉਹਦੇ ਵਾਸਤੇ ਇਹ ਆਪਸ਼ਨ ਦਿੱਤੀ ਹੈ, ਫਿਰ ਤੁਸੀਂ ਇਹ ਸਿਲੈਕਟ ਕਰ ਸਕਦੇ ਹੋ ਜੀ। ਤੀਜੇ ਨੰਬਰ 'ਤੇ ਹੈਗਾ ਜੀ ਵਨ ਲੱਖ ਪੈਸੇਂਜਰ ਕਵਰ। ਇਹਦਾ ਮਤਲਬ ਹੈ ਕਿ ਤੁਸੀਂ ਪੰਜਾਹ ਰੁਪਈਏ ਪੇ ਕਰਕੇ ਪਰ ਸਵਾਰੀ ਦੇ ਤੁਸੀਂ ਉਹਨਾਂ ਨੂੰ ਵੀ ਬੀਮੇ ਦੇ ਦਾਇਰੇ ਦੇ ਵਿੱਚ ਲੈ ਸਕਦੇ ਹੋ ਪਰ ਸਵਾਰੀ ਦੇ। ਨੀਚੇ ਵਾਲਾ ਜਿਵੇਂ ਟੂ ਲੱਖ ਵਾਲਾ, ਤਾਂ ਉਹਦੇ ਵਾਸਤੇ ਤੁਹਾਨੂੰ ਪੇ ਕਰਨੇ ਪੈਣਗੇ ਸੌ ਰੁਪਈਆ ਪਰ ਪਰਸਨ। ਇੰਨੀ ਘੱਟ ਕੀਮਤ ਦੇ ਨਾਲ ਤੁਸੀਂ ਆਪਦੇ ਨਾਲ ਵਾਲੀਆਂ ਸਵਾਰੀਆਂ ਨੂੰ ਵੀ ਇੰਸ਼ੋਰਡ ਕਰ ਸਕਦੇ ਹੋ। ਅਗਲਾ ਪਾਰਟ ਆਉਂਦਾ ਜੀ ਅਸੈਸਰੀ ਕਵਰ। ਅਸੈਸਰੀ ਕਵਰ ਦੇ ਵਿੱਚ ਆ ਗਿਆ ਜੀ ਇਲੈਕਟ੍ਰੀਕਲ ਅਸੈਸਰੀ। ਇਲੈਕਟ੍ਰੀਕਲ ਅਸੈਸਰੀ ਦੇ ਵਿੱਚ ਆ ਜਾਂਦਾ ਜਿਵੇਂ ਤੁਹਾਡਾ ਕੋਈ ਮਿਊਜ਼ਿਕ ਸਿਸਟਮ ਲਵਾਇਆ ਤੁਸੀਂ, ਕੰਪਨੀ ਨੇ ਤੁਹਾਨੂੰ ਨਹੀਂ ਦਿੱਤਾ ਸੀ, ਤੁਹਾਡੇ ਵੇਰੀਐਂਟ ਦੇ ਨਾਲ ਨਹੀਂ ਆਇਆ, ਕੋਈ ਹੋਰ ਚੀਜ਼ ਇਹੋ ਜਿਹੀ ਉਹਦੇ ਵਿੱਚ ਐਡ ਔਨ ਕਰਵਾ ਲੈਂਦੇ ਜਿਹੜੀ ਤੁਸੀਂ ਕਵਰ ਕਰਨਾ ਚਾਹੁੰਦੇ ਹੋ, ਤਾਂ ਇੱਥੇ ਤੁਸੀਂ ਟਿਕ ਕਰਕੇ ਥੱਲੇ ਐਡ ਕਰ ਸਕਦੇ ਹੋ ਵੀ ਸਾਡੀ ਚੀਜ਼ ਇੰਨੇ ਦੀ ਹੈ। ਜਿਵੇਂ ਫਰਜ਼ ਕਰੋ ਤੁਸੀਂ ਵੀਹ ਹਜ਼ਾਰ ਰੁਪਏ ਦਾ ਕੋਈ ਮਿਊਜ਼ਿਕ ਸਿਸਟਮ ਲਵਾਇਆ ਹੈ, ਇਹਦੇ ਤੇ ਕਲਿੱਕ ਕਰਕੇ ਤੁਸੀਂ ਉਹਨੂੰ ਇੰਸ਼ੋਰੈਂਸ ਪਾਲਿਸੀ ਦੇ ਅੰਡਰ ਲੈ ਸਕਦੇ ਹੋ ਜੀ। ਅੱਗੇ ਲਾਸਟ ਆਪਸ਼ਨ ਆ ਜਾਂਦੇ ਹੈ ਜੀ ਨਾਨ ਇਲੈਕਟ੍ਰੀਕਲ। ਇਹਦੇ ਵਿੱਚ ਆ ਜਾਂਦਾ ਜਿਵੇਂ ਆਪਾਂ ਅਲੋਏ ਵੀਲ ਵਗੈਰਾ ਲਗਵਾ ਲੈਂਦੇ ਹਾਂ ਜਾਂ ਕੋਈ ਹੋਰ ਮੋਡੀਫਿਕੇਸ਼ਨ ਕਰਵਾ ਲੈਂਦੇ ਹਾਂ। ਜੇਕਰ ਤੁਸੀਂ ਉਹਨੂੰ ਵੀ ਪਾਲਿਸੀ ਦੇ ਅੰਡਰ ਲੈਣਾ ਹੈ ਤਾਂ ਉਹਨੂੰ ਤੁਸੀਂ ਲੈ ਸਕਦੇ ਹੋ। ਪਰ ਇੰਨਾ ਜ਼ਰੂਰ ਹੁੰਦਾ ਵੀ ਜਿਵੇਂ ਟਾਇਰਾਂ ਦੀ ਜੇਕਰ ਤੁਸੀਂ ਲੈਣੀ ਹੈ, ਪ੍ਰੋਟੈਕਸ਼ਨ ਲੈਣੀ ਹੈ ਜਾਂ ਇਸ ਤਰ੍ਹਾਂ ਦੀ ਕੋਈ ਪ੍ਰੋਟੈਕਸ਼ਨ ਲੈਣੀ ਹੈ, ਤਾਂ ਉਹਦਾ ਇਨਵੋਇਸ ਯਾਨੀ ਕਿ ਬਿੱਲ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ। ਕੰਪਨੀ ਹਮੇਸ਼ਾ ਬਿੱਲ ਦੀ ਮੰਗ ਕਰਦੀ ਹੈ ਵੀ ਤੁਸੀਂ ਕਿਹਦੇ ਤੋਂ ਇੰਸਟਾਲ ਕਰਵਾਇਆ ਅਤੇ ਕੀ ਰੇਟ ਦਾ ਕਰਵਾਇਆ। ਸੋ ਬਿੱਲ ਸਾਂਭ ਕੇ ਰੱਖਣਾ ਕਦੇ ਵੀ ਨਾ ਭੁੱਲਿਓ ਤੁਸੀਂ। ਸਾਰੇ ਫਿਲਟਰ ਅਪਲਾਈ ਕਰਨ ਤੋਂ ਬਾਅਦ ਕੰਪਨੀ ਆਪਦੀ ਅਮਾਊਂਟ ਦਿਖਾ ਦਿੰਦੀ ਹੈ ਵੀ ਅਸੀਂ ਇੰਨੀ ਪੇਮੈਂਟ ਦੇ ਵਿੱਚ ਤੁਹਾਨੂੰ ਇਹ ਬੀਮਾ ਦੇਣ ਨੂੰ ਤਿਆਰ ਹਾਂ। ਉਦੋਂ ਬਾਅਦ ਇਹ ਸ਼ੋਰ ਜ਼ਰੂਰ ਕਰ ਲਓ ਸੀ ਆਲ 'ਤੇ ਕਰਕੇ, ਜਿਵੇਂ ਤੁਸੀਂ ਗਰੀਨ ਅੱਖਰਾਂ ਦੇ ਵਿੱਚ ਦੇਖ ਰਹੇ ਹੋ, ਵੀ ਜੋ ਜੋ ਮੈਂ ਫਿਲਟਰ ਲਗਾਇਆ ਹੈ ਸਾਰੇ ਕੰਪਨੀ ਉਸ ਨੂੰ ਮੰਨ ਰਹੀ ਹੈ, ਜੋ ਜੋ ਮੈਨੂੰ ਚੀਜ਼ ਚਾਹੀਦੀ ਹੈ ਉਹ ਐਗਰੀ ਹੋ ਗਈ। ਉਹ ਐਗਰੀ ਹੋਣ ਤੋਂ ਬਾਅਦ ਉਹ ਜਿਵੇਂ ਟਾਟਾ ਏ ਆਈ ਜੀ ਦੇ ਮੈਨੂੰ ਆਫਰ ਕਰ ਰਹੀ ਹੈ ਚੌਵੀ ਹਜ਼ਾਰ ਤਿੰਨ ਸੌ ਸਤਾਹਠ, ਉਹਦੇ ਵਿੱਚ ਨੀਚੇ ਬਹੁਤ ਸਾਰੀਆਂ ਕੰਪਨੀਆਂ ਉੱਤੇ ਤੇਰ੍ਹਾਂ ਕੰਪਨੀਆਂ ਨੇ ਮੈਨੂੰ ਐਗਰੀ ਕੀਤਾ ਵੀ ਅਸੀਂ ਤੈਨੂੰ ਇੱਕ ਇੰਸ਼ੋਰੈਂਸ ਕੰਪਨੀ ਇੰਨੇ ਪੈਸੇ ਦੀ ਦੇਵਾਂਗੇ। ਸ਼ੋਰ ਜ਼ਰੂਰ ਕਰ ਲਓ। ਪੇਮੈਂਟ ਕਰਨ ਤੋਂ ਪਹਿਲਾਂ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੁੰਦੀ ਹੈ ਚੈੱਕ ਕਰਨ ਵਾਲੀ, ਵੀ ਜੇਕਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਕਿਸੇ ਗੈਰੇਜ ਦੀ ਜਾਂ ਠੀਕ ਕਰਵਾਉਣ ਦੀ ਤਾਂ ਤੁਹਾਨੂੰ ਕੰਪਨੀ ਕੀ ਪੇਸ਼ ਕਰ ਰਹੀ ਹੈ। ਤਾਂ ਉਹਦੇ ਵਾਸਤੇ ਤੁਸੀਂ ਕਰਨਾ ਹੈ ਜੀ, ਨੀਚੇ ਤੁਹਾਨੂੰ ਦਿਖ ਰਿਹਾ ਸਿਕਸ ਕੈਸ਼ਲੈਸ ਗੈਰੇਜ, ਤੁਸੀਂ ਉਹਦੇ ਉੱਤੇ ਕਲਿੱਕ ਕਰਨਾ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਵੀ ਦਿੰਦਾ। ਜਦੋਂ ਤੁਸੀਂ ਇਹਦੇ 'ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਐਵੇਂ ਦਾ ਅੱਗੇ ਅਥੋਰਾਈਜ਼ਡ ਡੀਲਰ ਕੰਪਨੀ ਦਿਖਾ ਦਿੰਦੀ ਹੈ ਵੀ ਇਹਨਾਂ ਇਹਨਾਂ ਗੈਰੇਜ ਦੇ ਵਿੱਚ ਤੁਸੀਂ ਜਾ ਕੇ ਆਪਦੀ ਗੱਡੀ ਨੂੰ ਰਿਪੇਅਰ ਕਰਵਾ ਸਕਦੇ ਹੋ। ਜੇਕਰ ਤੁਸੀਂ ਉਹਨਾਂ ਨੂੰ ਚਾਹੁੰਦੇ ਹੋ ਵੀ ਸਿਰਫ ਸਾਨੂੰ ਕੰਪਨੀ ਡੀਲਰ ਨੂੰ ਹੀ ਸਿਰਫ ਦਿਖਾਵੇ, ਅਥੋਰਾਈਜ਼ਡ ਡੀਲਰ, ਤਾਂ ਤੁਸੀਂ ਉਹਦੇ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਜਿਵੇਂ ਕਿ ਮੈਂ ਕਲਿੱਕ ਕੀਤਾ ਤਾਂ ਮੈਨੂੰ ਉਹਨਾਂ ਨੇ ਦਿਖਾਇਆ ਕਿ ਜੀਵਨ ਕਾਰ ਸੈਂਟਰ ਤੁਹਾਡੇ ਗਿੱਦੜਬਾਹਾ ਹੈ ਸਾਡਾ ਅਥੋਰਾਈਜ਼ਡ, ਤੁਸੀਂ ਉੱਥੋਂ ਜਾ ਕੇ ਆਪਦੀ ਗੱਡੀ ਰਿਪੇਅਰ ਕਰਵਾ ਸਕਦੇ ਹੋ। ਸੋ ਬੀਮੇ ਨੂੰ ਕਰਵਾ ਤੁਸੀਂ ਜਿੱਥੋਂ ਮਰਜ਼ੀ ਲਿਓ, ਪਰ ਤੁਹਾਡੇ ਕੋਲ ਇੱਕ ਅਮਾਊਂਟ ਹੋਏਗੀ ਵੀ ਤੁਸੀਂ ਜੋ ਚੀਜ਼ ਲੈਣੀ ਚਾਹੁੰਦੇ ਹੋ ਸਾਨੂੰ ਉਹ ਚੀਜ਼ ਦੇ ਕੇ ਤੁਹਾਡੇ ਤੋਂ ਇੰਨੇ ਪੈਸੇ ਵਸੂਲ ਕਰ ਰਿਹਾ ਸਾਹਮਣੇ ਵਾਲਾ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, ਇੰਨੇ ਨਾਲ ਥੋੜ੍ਹਾ ਜਿਹਾ ਹੌਸਲਾ ਮਿਲਦਾ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ, ਤਾਂ ਕਿ ਅਗਲੀ ਵਾਰ ਜਦੋਂ ਤੁਸੀਂ ਜਾਂ ਤੁਹਾਡੇ ਦੋਸਤ ਬੀਮਾ ਪਾਲਿਸੀ ਕਰਵਾਉਣ ਜਾਣ, ਬੀਮਾ ਲੈਣ ਜਾਣ, ਭਾਵੇਂ ਉਹ ਮੋਟਰਸਾਈਕਲ ਦਾ, ਸਕੂਟਰ ਦਾ, ਕਿਸੇ ਕਾਰ ਦਾ ਜਾਂ ਕਿਸੇ ਹੋਰ ਵੱਡੇ ਵਹੀਕਲ ਦਾ ਕਰਵਾਉਣ ਜਾਣ, ਤਾਂ ਉਹਨਾਂ ਦੇ ਕੋਲ ਪੂਰੀ ਨੌਲੇਜ ਹੋਏਗੀ। ਤੁਸੀਂ ਉਹਨਾਂ ਨਾਲ ਬੜੀ ਵਧੀਆ ਤਰੀਕੇ ਨਾਲ ਗੱਲ ਕਰ ਸਕਦੇ ਹੋ ਵੀ ਸਾਨੂੰ ਕੰਪਨੀ ਇੰਨੇ ਦਾ ਦੇ ਰਹੀ ਹੈ।
ਨਵੇਂ ਕਈ ਵਾਰੀ ਵਹੀਕਲ ਆਪਾਂ ਲੈਣ ਜਾਂਦੇ ਹਾਂ ਤਾਂ ਕੰਪਨੀ ਸ਼ੁਰੂ ਸ਼ੁਰੂ 'ਚ ਤੁਹਾਨੂੰ ਡਿਨਾਈ ਕਰਦੀ ਹੈ, ਤੁਹਾਡੇ ਨਹੀਂ ਮੰਨਦੀ, ਪਰ ਤੁਸੀਂ ਉਹਨੂੰ ਜਦੋਂ ਤੁਸੀਂ ਉਹਨਾਂ ਤੋਂ ਬਿੱਲ ਦੀ ਮੰਗ ਕਰੋਗੇ ਵੀ ਤੁਸੀਂ ਸਾਨੂੰ ਸਾਡੀ ਗੱਡੀ ਦਾ ਐਕਸ ਸ਼ੋਰੂਮ ਦਾ ਜਾਂ ਉਹਦਾ ਬਿੱਲ ਦੇ ਦਿਓ ਅਤੇ ਅਸੀਂ ਆਪੇ ਕਰਵਾ ਲਾਂਗੇ ਆਪਣਾ ਆਪ ਬੀਮਾ, ਤਾਂ ਯਕੀਨ ਮੰਨਿਓ ਕੰਪਨੀ ਤੁਹਾਨੂੰ ਬਹੁਤ ਵੱਡਾ ਵੱਡਾ ਡਿਸਕਾਊਂਟ ਦੇ ਔਫਰ ਕਰ ਦੇਵੇਗੀ ਜੀ, ਲਓ ਜੀ ਤੁਸੀਂ ਦਸ ਹਜ਼ਾਰ ਘੱਟ ਦੇ ਦਿਓ, ਪੰਦਰਾਂ ਹਜ਼ਾਰ ਰੁਪਈਆ ਘੱਟ ਦੇ ਦਿਓ। ਸੋ ਤੁਸੀਂ ਯਕੀਨ ਮੰਨਿਓ ਤੁਹਾਨੂੰ ਕੰਪਨੀ ਕਿੰਨਾ ਕਿੰਨਾ ਵੱਡਾ ਡਿਸਕਾਊਂਟ ਔਫਰ ਕਰ ਦੇਵੇਗੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਜੀ ਸਾਰੇ ਦੋਸਤ ਮਿੱਤਰਾਂ ਦਾ।